ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕਾ ਦੇ ਰਾਸ਼ਟਰਪਤੀ joe biden ਨੇ ਸੰਯੁਕਤ ਰਾਸ਼ਟਰ ਮਹਾਸਭਾ 'ਚ ਆਪਣੇ ਆਖਰੀ ਭਾਸ਼ਣ 'ਚ ਕਿਹਾ ਕਿ ਵਾਸ਼ਿੰਗਟਨ ਨੂੰ ਦੁਨੀਆ ਦੀ ਮਦਦ ਕਰਨ ਤੋਂ ਪਿੱਛੇ ਨਹੀਂ ਹਟਣਾ ਚਾਹੀਦਾ। biden ਨੇ ਇਹ ਟਿੱਪਣੀ ਲਬਨਾਨ 'ਚ ਇਜ਼ਰਾਈਲ ਤੇ ਹਿਜ਼ਬੁੱਲਾ ਦਰਮਿਆਨ ਤਣਾਅ ਦੇ ਪੂਰੇ ਪੈਮਾਨੇ ਦੀ ਜੰਗ 'ਚ ਬਦਲਣ ਅਤੇ ਗਾਜ਼ਾ ਪੱਟੀ 'ਚ ਹਮਾਸ ਵਿਰੁੱਧ ਇਜ਼ਰਾਈਲ ਦੀ ਫੌਜੀ ਮੁਹਿੰਮ ਦੇ ਲਗਭਗ 1 ਸਾਲ ਦੇ ਪੂਰੇ ਹੋਣ ਦੇ ਖਤਰੇ ਦੇ ਵਿਚਕਾਰ ਕੀਤੀ ਹੈ। ਆਪਣੇ ਸੰਬੋਧਨ 'ਚ ਅਮਰੀਕੀ ਰਾਸ਼ਟਰਪਤੀ ਨੇ ਪੱਛਮੀ ਏਸ਼ੀਆ 'ਚ ਸੰਘਰਸ਼ ਅਤੇ ਸੁਡਾਨ 'ਚ 17 ਮਹੀਨਿਆਂ ਤੋਂ ਚੱਲ ਰਹੇ ਘਰੇਲੂ ਯੁੱਧ ਨੂੰ ਖਤਮ ਕਰਨ ਦੀ ਲੋੜ ਤੇ ਜ਼ੋਰ ਦਿੱਤਾ। ਉਹਨਾਂ ਨੇ ਯੂਕਰੇਨ ਲਈ ਅਮਰੀਕਾ ਅਤੇ ਇਸ ਦੇ ਪੱਛਮੀ ਸਹਿਯੋਗੀਆਂ ਦੇ ਪੂਰੇ ਸਮਰਥਨ ਨੂੰ ਰੇਖਾਂਕਿਤ ਕੀਤਾ, ਜੋ ਫਰਵਰੀ 2022 ਤੋਂ ਰੂਸ ਦੇ ਹਮਲੇ ਦਾ ਸਾਹਮਣਾ ਕਰ ਰਿਹਾ ਹੈ। biden ਨੇ ਕਿਹਾ ਕਿ ਮੈਂ ਇਤਿਹਾਸ 'ਚ ਇੱਕ ਸ਼ਾਨਦਾਰ ਤਬਦੀਲੀ ਦੇਖੀ ਹੈ। ਮੈਂ ਜਾਣਦਾ ਹਾਂ ਕਿ ਜਦੋਂ ਬਹੁਤ ਸਾਰੇ ਲੋਕ ਅੱਜ ਦੁਨੀਆ ਨੂੰ ਦੇਖਦੇ ਨੇ ਤਾਂ ਉਹ ਸਮੱਸਿਆਵਾਂ ਦੇਖਦੇ ਨੇ ਤੇ ਨਿਰਾਸ਼ਾ ਨਾਲ ਪ੍ਰਤੀਕਿਰਿਆਵਾਂ ਕਰਦੇ ਨੇ, ਪਰ ਮੈਂ ਅਜਿਹਾ ਨਹੀਂ ਕਰਦਾ। ਜਦੋਂ ਦੁਨੀਆ ਮਿਲ ਕੇ ਕੰਮ ਕਰਦੀ ਹੈ ਤੇ ਅਸੀਂ ਸੋਚਣ ਨਾਲੋਂ ਮਜ਼ਬੂਤ ਹੁੰਦੇ ਹਾਂ। ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਤੇ ਰਿਪਬਲਿਕਨ ਰਾਸ਼ਟਰਪਤੀ ਅਹੁਦੇ ਦੇ ਉਮੀਦਵਾਰ ਡੋਨਲਡ ਟਰੰਪ ਨੇ ਬੁੱਧਵਾਰ ਨੂੰ ਕਿਹਾ ਕਿ ਈਰਾਨ ਤੋਂ ਉਹਨਾਂ ਦੀ ਜਾਨ ਅਤੇ ਸੁਰੱਖਿਆ ਨੂੰ ਖਤਰਾ ਹੈ। ਉਸਨੇ ਸੰਯੁਕਤ ਰਾਜ ਅਮਰੀਕਾ ਨੂੰ ਅਸਥਿਰ ਕਰਨ ਲਈ ਕਥਿਤ ਤੌਰ ਤੇ ਉਸ ਦੀ ਹੱਤਿਆ ਕਰਨ ਦੀਆਂ ਈਰਾਨ ਦੀਆਂ ਧਮਕੀਆਂ ਤੇ ਟਿੱਪਣੀ ਕਰਦਿਆਂ ਕਿਹਾ ਕਿ ਅਮਰੀਕੀ ਫੌਜ ਚੌਕਸ ਹੈ। ਮੰਗਲਵਾਰ ਨੂੰ ਟਰੰਪ ਦੀ ਮੁਹਿੰਮ ਨੇ ਇੱਕ ਪ੍ਰੈਸ ਰਿਲੀਜ਼ 'ਚ ਕਿਹਾ ਸੀ ਕਿ ਟਰੰਪ ਨੂੰ ਨੈਸ਼ਨਲ ਇੰਟੈਲੀਜੈਂਸ ਦੇ ਡਾਇਰੈਕਟਰ ਦੇ ਦਫ਼ਤਰ ਵੱਲੋਂ ਉਹਨਾਂ ਦੇ ਜੀਵਨ ਤੇ ਸੰਭਾਵਿਤ ਈਰਾਨੀ ਹੱਤਿਆ ਦੀਆਂ ਕੋਸ਼ਿਸ਼ਾਂ ਬਾਰੇ ਜਾਣਕਾਰੀ ਦਿੱਤੀ ਗਈ ਸੀ। ਉਹਨਾਂ ਨੇ ਕਿਹਾ ਕਿ ਈਰਾਨ ਟਰੰਪ ਦੀ ਤਾਕਤ ਅਤੇ ਦ੍ਰਿੜਤਾ ਤੋਂ ਡਰਦੇ ਨੇ ਤੇ ਚਾਹੁੰਦਾ ਸੀ ਕਿ ਡੈਮੋਕ੍ਰੈਟਿਕ ਰਾਸ਼ਟਰਪਤੀ ਅਹੁਦੇ ਦੀ ਉਮੀਦਵਾਰ kamala harris ਆਪਣੀਆਂ ਕਮਜ਼ੋਰੀਆਂ ਦੇ ਕਾਰਨ ਚੋਣ ਜਿੱਤੇ। ਮੇਰੀ ਜਾਨ ਈਰਾਨ ਵੱਲੋਂ ਗੰਭੀਰ ਖਤਰੇ 'ਚ ਹੈ। ਪੂਰੀ ਅਮਰੀਕੀ ਫੌਜ ਦੇਖ ਰਹੀ ਹੈ ਤੇ ਉਡੀਕ ਕਰ ਰਹੀ ਹੈ। ਈਰਾਨ ਨੇ ਅਤੀਤ 'ਚ ਕਈ ਕਦਮ ਚੁੱਕੇ ਨੇ ਜੋ ਪ੍ਰਭਾਵਸ਼ਾਲੀ ਨਹੀਂ ਸਨ, ਪਰ ਉਹ ਦੁਬਾਰਾ ਕੋਸ਼ਿਸ਼ ਕਰਨਗੇ। ਕਿਸੇ ਲਈ ਵੀ ਚੰਗੀ ਸਥਿਤੀ ਨਹੀਂ ਹੈ। ਸੀਕ੍ਰੇਟ ਸਰਵਿਸ ਦੇਣ ਲਈ ਕਾਂਗਰਸ ਦਾ ਧੰਨਵਾਦ। ਜ਼ੀਰੋ ਨਹੀਂ, ਵੋਟ ਪੂਰੀ ਤਰ੍ਹਾਂ ਦੋ ਪੱਖੀ। ਟਰੰਪ ਨੇ ਐਕਸ ਤੇ ਲਿਖਿਆ, ਪਹਿਲਾਂ ਨਾਲੋਂ ਜ਼ਿਆਦਾ ਲੋਕਾਂ ਬੰਦੂਕਾਂ ਤੇ ਹਥਿਆਰਾਂ ਨਾਲ ਘਿਰਿਆ ਹੋਇਆ ਹੈ। ਅਮਰੀਕੀ ਖੁਫੀਆ ਅਧਿਕਾਰੀਆਂ ਨੇ ਟਰੰਪ ਨੂੰ ਪਹਿਲਾਂ ਹੀ ਸੂਚਿਤ ਕਰ ਦਿੱਤਾ ਹੈ ਕਿ ਹਾਲ ਹੀ ਦੇ ਮਹੀਨਿਆਂ 'ਚ ਇਹ ਧਮਕੀਆਂ ਵਧੀਆਂ ਨੇ ਅਤੇ ਸਾਰੀਆਂ ਏਜੰਸੀਆਂ ਦੇ ਅਮਰੀਕੀ ਕਾਨੂੰਨ ਲਾਗੂ ਕਰਨ ਵਾਲੇ ਅਧਿਕਾਰੀ ਇਹ ਯਕੀਨੀ ਬਣਾਉਣ ਲਈ ਕੰਮ ਕਰ ਰਹੇ ਨੇ ਕਿ ਸਾਬਕਾ ਅਮਰੀਕੀ ਰਾਸ਼ਟਰਪਤੀ ਸੁਰੱਖਿਅਤ ਰਹੇ। ਜੁਲਾਈ ਤੋਂ ਲੈ ਕੇ ਹੁਣ ਤੱਕ ਟਰੰਪ ਤੇ ਦੋ ਵਾਰ ਹੱਤਿਆ ਦੀਆਂ ਕੋਸ਼ਿਸ਼ਾਂ ਹੋ ਚੁੱਕੀਆਂ ਨੇ, ਪਰ ਈਰਾਨ ਦੀਆਂ ਕੋਸ਼ਿਸ਼ਾਂ ਨੂੰ ਜੋੜਨ ਦਾ ਕੋਈ ਸਬੂਤ ਸਾਹਮਣੇ ਨਹੀਂ ਆਇਆ। ਅਮਰੀਕਾ 'ਚ BAPS Swami Narayan ਮੰਦਰ ਨੂੰ ਲਗਾਤਾਰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਪਿਛਲੇ ਕੁਝ ਦਿਨਾਂ 'ਚ ਕਈ ਹਿੰਦੂ ਮੰਦਰਾਂ ਤੇ ਹਮਲੇ ਹੋਏ ਨੇ। ਨਿਊਯਾਰਕ ਦੀ ਘਟਨਾ ਨੂੰ 10 ਦਿਨ ਵੀ ਨਹੀਂ ਹੋਏ ਸਨ ਕਿ ਹੁਣ ਕੈਲੀਫੋਰਨੀਆ ਦੇ ਸੈਕਰਾਮੈਂਟੋ 'ਚ ਸਥਿਤ BAPS Swami Narayan ਮੰਦਰ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਮੰਦਰ ਦੇ ਬਾਹਰ ਲੱਗੇ ਬੋਰਡ ਤੇ ਹਿੰਦੂ ਵਿਰੋਧੀ ਟਿੱਪਣੀਆਂ ਲਿਖੀਆਂ ਗਈਆਂ ਨੇ। ਸੈਕਰਾਮੈਂਟੋ ਕਾਉਂਟੀ ਦੇ ਪੁਲਿਸ ਅਧਿਕਾਰੀ ਨਫ਼ਰਤੀ ਅਪਰਾਧ ਦੀ ਜਾਂਚ ਕਰ ਰਹੇ ਨੇ। BAPS Shri Swami Narayan ਮੰਦਰ ਰੈਂਚੋ ਕੋਰਡੋਵਾ ਖੇਤਰ 'ਚ ਆਰਮਸਟਰੋਂਗ ਐਵਨਿਊ ਉੱਤੇ ਸਥਿਤ ਹੈ। ਇਹ ਸੈਕਰਾਮੈਂਟੋ ਮਾਥਰ ਹਵਾਈ ਅੱਡੇ ਤੇ ਬਿਲਕੁਲ ਉੱਤਰ 'ਚ ਸਥਿਤ ਹੈ। ਮੰਦਰ ਦੇ ਬਾਹਰ ਬੋਰਡ ਤੇ ਹਿੰਦੂ ਗੋ ਬੈਕ ਲਿਖਿਆ ਹੋਇਆ ਸੀ। ਪਾਰਕਿੰਗ ਦੇ ਸਾਹਮਣੇ ਲੱਗੇ ਸਾਈਨ ਬੋਰਡ ਤੇ ਭਾਰਤ ਸਰਕਾਰ ਦਾ ਜ਼ਿਕਰ ਕਰਦੀ ਟਿੱਪਣੀ ਲਿਖੀ ਹੋਈ ਸੀ। ਅਧਿਕਾਰੀਆਂ ਨੇ ਦੱਸਿਆ ਕਿ ਹਮਲਾਵਰਾਂ ਨੇ ਮੰਦਰ ਨਾਲ ਜੁੜੀ ਪਾਣੀ ਦੀ ਲਾਈਨ ਵੀ ਕੱਟ ਦਿੱਤੀ। ਇਹ ਹਮਲੇ ਅਜਿਹੇ ਸਮੇਂ 'ਚ ਹੋ ਰਹੇ ਨੇ ਜਦੋਂ PM Modi ਹਾਲ ਹੀ 'ਚ ਅਮਰੀਕਾ ਦੇ ਦੌਰੇ ਤੇ ਗਏ ਸਨ। ਖਾਲਿਸਤਾਨ ਸਮਰਥਕਾਂ ਵੱਲੋਂ ਇਸ ਤੋਂ ਪਹਿਲਾਂ ਅਮਰੀਕਾ ਤੇ ਕੈਨੇਡਾ 'ਚ ਹਿੰਦੂ ਮੰਦਰਾਂ ਤੇ ਅਜਿਹੇ ਹਮਲੇ ਕੀਤੇ ਜਾਣ ਦੀਆਂ ਸੰਭਾਵਨਾਵਾਂ ਜਤਾਈਆਂ ਗਈਆਂ। US house of representatives ਵਿੱਚ CA 06 ਅਤੇ ਸੈਕਰਾਮੈਂਟੋ ਕਾਉਂਟੀ ਦੀ ਨੁਮਾਇੰਦਗੀ ਕਰਨ ਵਾਲੇ ਅਮੀ ਬੇਰਾ ਨੇ ਐਕਸ ਨੂੰ ਕਿਹਾ, ਸੈਕਰਾਮੈਂਟੋ ਕਾਉਂਟੀ 'ਚ ਧਾਰਮਿਕ ਕੱਟੜਤਾ ਅਤੇ ਨਫ਼ਰਤ ਲਈ ਕੋਈ ਥਾਂ ਨਹੀਂ ਹੈ। ਮੈਂ ਸਾਡੇ ਭਾਈਚਾਰੇ 'ਚ ਇਸ ਬੇਰਹਿਮੀ ਦੀ ਨਿੰਦਾ ਕਰਦਾ ਹਾਂ। ਸਾਨੂੰ ਸਾਰਿਆਂ ਨੂੰ ਅਸਹਿਣਸ਼ੀਲਤਾ ਖਿਲਾਫ ਖੜ੍ਹੇ ਹੋਣਾ ਚਾਹੀਦਾ ਹੈ ਤੇ ਇਹ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਸਾਡੇ ਭਾਈਚਾਰੇ 'ਚ ਹਰ ਕੋਈ, ਭਾਵੇਂ ਕੋਈ ਵੀ ਧਰਮ ਹੋਵੇ, ਸੁਰੱਖਿਅਤ ਅਤੇ ਸਤਿਕਾਰ ਮਹਿਸੂਸ ਕਰੇ। ਹਿੰਦੂ ਅਮਰੀਕਨ ਫਾਊਂਡੇਸ਼ਨ, ਜੋ ਮਨੁੱਖੀ ਸਨਮਾਨ, ਆਪਸੀ ਸਨਮਾਨ ਤੇ ਬਹੁਲਵਾਦ ਨੂੰ ਉਤਸ਼ਾਹਿਤ ਕਰਦੀ ਹੈ, ਨੇ ਹਿੰਦੂ ਮੰਦਰ ਨੂੰ ਨਿਸ਼ਾਨਾ ਬਣਾਉਣ ਵਾਲੇ ਨਫ਼ਰਤੀ ਅਪਰਾਧ ਦਾ ਮੁੱਦਾ ਉਠਾਉਣ ਲਈ ਬੇਰੀ ਦਾ ਧੰਨਵਾਦ ਕੀਤਾ। ਹਿੰਦੂ ਅਮਰੀਕਨ ਫਾਊਂਡੇਸ਼ਨ ਨੇ ਟਵਿੱਟਰ ਤੇ ਲਿਖਿਆ, ਧੰਨਵਾਦ ਬੇਰਾ, ਇਹ ਭੰਨਤੋੜ ਇੱਕ ਹਿੰਦੂ ਵਿਰੋਧੀ ਨਫ਼ਰਤੀ ਅਪਰਾਧ ਹੈ। ਇੱਕ ਹਿੰਦੂ ਮੰਦਰ ਨੂੰ ਨਿਸ਼ਾਨਾ ਬਣਾ ਕੇ ਹਿੰਦੂਆਂ ਨੂੰ ਭਾਰਤ ਸਰਕਾਰ ਨਾਲ ਜੋੜਨਾ ਅਤੇ ਹਿੰਦੂਆਂ ਨੂੰ ਘਰ ਜਾਣ ਲਈ ਕਹਿਣ ਲਈ ਇੱਕ ਸੰਦੇਸ਼ ਭੇਜਣ ਲਈ। ਇਸ ਤੋਂ ਪਹਿਲਾਂ ਇਸੇ ਸਾਲ 17 ਸਤੰਬਰ ਨੂੰ ਨਿਊਯਾਰਕ 'ਚ BAPS Swaminarayan ਮੰਦਰ 'ਚ ਭੰਨਤੋੜ ਦੀ ਘਟਨਾ ਵਾਪਰੀ ਸੀ। ਨਿਊਯਾਰਕ 'ਚ ਭਾਰਤ ਦੇ ਕੌਂਸੂਲੇਟ ਜਨਰਲ ਨੇ ਵੀ BAPS Swaminarayan ਮੰਦਰ ਦੀ ਭੰਨਤੋੜ ਦੀ ਨਿੰਦਾ ਕੀਤੀ ਸੀ ਅਤੇ ਇਸ ਨੂੰ ਅਸਵੀਕਾਰਨਯੋਗ ਕਰਾਰ ਦਿੱਤਾ ਸੀ। ਕਈ ਅਮਰੀਕੀ ਸੰਸਦ ਮੈਂਬਰਾਂ ਨੇ ਨਿਊਯਾਰਕ 'ਚ BAPS Swaminarayan ਮੰਦਰ ਦੀ ਬੇਅਦਬੀ ਦੀ ਨਿੰਦਾ ਕੀਤੀ ਅਤੇ ਅਧਿਕਾਰੀਆਂ ਤੋਂ ਜਵਾਬਦੇਹੀ ਦੀ ਮੰਗ ਕੀਤੀ। ਕਾਂਗਰਸ ਨੇਤਾਵਾਂ ਨੇ ਦੇਸ਼ 'ਚ ਨਫ਼ਰਤ ਅਤੇ ਹਿੰਸਾ ਦੀਆਂ ਲਗਾਤਾਰ ਹੋ ਰਹੀਆਂ ਘਟਨਾਵਾਂ ਤੇ ਵੀ ਚਿੰਤਾ ਪ੍ਰਗਟਾਈ। ਭਾਰਤੀ ਅਮਰੀਕੀ ਸੰਸਦ ਮੈਂਬਰ ਥਾਣੇਦਾਰ ਨੇ ਇਸ ਘਿਨਾਉਣੀ ਕਾਰਵਾਈ ਦੀ ਸਖਤ ਨਿਖੇਧੀ ਕੀਤੀ ਅਤੇ ਜ਼ੋਰ ਦੇ ਕੇ ਕਿਹਾ ਕਿ ਵਿਰੋਧ, ਕੱਟੜਤਾ ਅਤੇ ਨਫ਼ਰਤ ਵਾਲੇ ਅਜਿਹੇ ਕੰਮਾਂ ਦੀ ਡੂੰਘਾਈ ਨਾਲ ਜਾਂਚ ਹੋਣੀ ਚਾਹੀਦੀ ਹੈ। ਅਧਿਐਨ 'ਚ ਪਾਇਆ ਗਿਆ ਹੈ ਕਿ ਅਮਰੀਕਾ 'ਚ ਭਾਰਤੀ ਸਭ ਤੋਂ ਵੱਧ ਪੜ੍ਹੇ ਲਿਖੇ ਪ੍ਰਵਾਸੀ ਨੇ। ਭਾਰਤ ਪੜ੍ਹੇ ਲਿਖੇ ਪ੍ਰਵਾਸੀ ਆਬਾਦੀ 'ਚ ਸਭ ਤੋਂ ਵੱਡਾ ਯੋਗਦਾਨ ਪਾਉਣ ਵਾਲੇ ਦੇਸ਼ ਵਜੋਂ ਖੜ੍ਹਾ ਹੈ, ਜੋ ਲਗਭਗ 20 ਲੱਖ ਡਿਗਰੀ ਧਾਰਕ ਜਾਂ ਸੰਯੁਕਤ ਰਾਜ ਅਮਰੀਕਾ 'ਚ ਕੁੱਲ ਪੜ੍ਹੇ ਲਿਖੇ ਪ੍ਰਵਾਸੀ ਸਮੂਹ ਦਾ 14% ਪ੍ਰਦਾਨ ਕਰਦਾ ਹੈ। ਕਾਲਜ ਡਿਗਰੀਆਂ ਵਾਲੇ ਭਾਰਤੀ ਪ੍ਰਵਾਸੀਆਂ ਦੀ ਗਿਣਤੀ US workforce ਹਾਲ ਹੀ ਦੇ immigration ਪੈਟਰਨ ਦੇ ਅੰਦਰ ਇੱਕ ਮਹੱਤਵਪੂਰਨ ਰੁਝਾਨ ਨੂੰ ਉਜਾਗਰ ਕਰਦਾ ਹੈ। ਮਾਈਗ੍ਰੇਸ਼ਨ ਪਾਲਿਸੀ ਇੰਸਟੀਚਿਊਟ, ਵਾਸ਼ਿੰਗਟਨ DC ਆਧਾਰਿਤ ਥਿੰਕ ਟੈਂਕ ਦੇ ਇੱਕ ਅਧਿਐਨ ਅਨੁਸਾਰ 2018 ਤੇ 2022 ਦੇ ਵਿਚਕਾਰ ਲਗਭਗ 48% ਪ੍ਰਵਾਸੀ ਯੂਐਸ ਕਾਲਜ ਦੀ ਡਿਗਰੀ ਪ੍ਰਾਪਤ ਕਰਦੇ ਨੇ। ਦੇਸ਼ ਦੇ ਉੱਚ ਸਿੱਖਿਆ ਪ੍ਰਾਪਤ ਵਿਅਕਤੀਆਂ ਦੇ ਪੂਲ 'ਚ ਮਹੱਤਵਪੂਰਨ ਯੋਗਦਾਨ ਇਹਨਾਂ ਨੇ ਪਾਇਆ ਹੈ। ਭਾਰਤੀ ਪ੍ਰਵਾਸੀਆਂ ਨੇ ਇਸ ਤਬਦੀਲੀ 'ਚ ਮਹੱਤਵਪੂਰਨ ਭੂਮਿਕਾ ਨਿਭਾਈ, ਕਿਉਂਕਿ 2022 'ਚ ਉਹ ਸਾਰੇ ਕਾਲਜ ਪੜ੍ਹੇ ਲਿਖੇ ਪ੍ਰਵਾਸੀਆਂ 'ਚੋਂ 14% ਸਨ, ਜਿਸ ਨਾਲ ਭਾਰਤ ਨੂੰ ਇਸ ਸਮੂਹ ਲਈ ਮੂਲ ਦੇਸ਼ ਬਣਾਇਆ ਗਿਆ। ਹੁਨਰਮੰਦ ਪੇਸ਼ੇਵਰਾਂ ਦੀ ਇਸ ਆਮਦ ਨੇ ਯੂਐਸ ਦੀ ਸਮੁੱਚੀ ਵਿੱਦਿਅਕ ਪ੍ਰਾਪਤੀ ਦਾ ਵਿਸਤਾਰ ਕੀਤਾ। ਪ੍ਰਵਾਸੀ ਆਬਾਦੀ ਪ੍ਰਵਾਸੀ ਦੇਸ਼ ਦੇ ਸਾਰੇ ਕਾਲਜ ਪੜ੍ਹੇ ਲਿਖੇ ਬਾਲਗਾਂ ਦਾ 17% ਬਣਦੇ ਨੇ। ਇੱਕ ਕਮਾਲ ਦਾ ਅੰਕੜਾ ਇਹ ਦਿੱਤਾ ਗਿਆ ਹੈ ਕਿ ਉਹ ਯੂਐਸ ਦੇ 14% ਤੋਂ ਘੱਟ ਦੀ ਨੁਮਾਇੰਦਗੀ ਕਰਦੇ ਨੇ। ਬੈਚਲਰ ਡਿਗਰੀ ਜਾਂ ਇਸ ਤੋਂ ਵੱਧ ਦੀ ਡਿਗਰੀ ਵਾਲੇ ਪ੍ਰਵਾਸੀਆਂ ਦੀ ਹਿੱਸੇਦਾਰੀ ਤੇਜ਼ੀ ਨਾਲ ਵਧੀ ਹੈ, ਜੋ ਮੂਲ ਜਨਮ ਕਾਲਜ ਪੜ੍ਹੇ ਲਿਖੇ ਆਬਾਦੀ ਵਾਲੇ ਵਾਧੇ ਨੂੰ ਪਛਾੜਦੀ ਹੈ। ਰਿਪੋਰਟ ਦੱਸਦੀ ਹੈ ਕਿ ਕਾਲਜ ਪੜ੍ਹੇ ਯੂਐਸ 1990 ਤੋਂ ਬਾਅਦ ਪ੍ਰਵਾਸੀਆਂ 'ਚ ਤੇਜ਼ੀ ਨਾਲ ਵਾਧਾ ਹੋਇਆ ਹੈ। 1990 ਅਤੇ 2000 ਦੇ ਦਰਮਿਆਨ 89% ਤੇ 2010 ਤੇ 2022 ਦਰਮਿਆਨ 56% ਦੀ ਵਿਕਾਸ ਦਰ ਦੇ ਨਾਲ। ਅਮਰੀਕਾ 'ਚ ਰਾਸ਼ਟਰਪਤੀ ਚੋਣ ਪ੍ਰਚਾਰ ਦੌਰਾਨ ਬੱਸ ਹਾਈਜੈਕ ਕਰਨ ਦੀ ਘਟਨਾ ਸਾਹਮਣੇ ਆਈ ਹੈ। ਦੱਸ ਦਈਏ ਕਿ ਲਾਸ ਏਂਜਲਸ 'ਚ ਇੱਕ ਬੱਸ ਨੂੰ ਹਾਈਜੈਕ ਕਰ ਲਿਆ ਗਿਆ। ਬੱਸ ਡਰਾਈਵਰ ਅਤੇ ਸਵਾਰੀਆਂ ਨੂੰ ਬੱਸ ਦੇ ਅੰਦਰ ਹੀ ਰੱਖਿਆ ਗਿਆ। ਆਨਲਾਈਨ ਫੋਟੋਆਂ ਦਿਖਾਉਂਦੀਆਂ ਨੇ ਕਿ ਇੱਕ ਸਵੈਟ ਟੀਮ ਘਟਨਾ ਵਾਲੇ ਸਥਾਨ ਤੇ ਮੌਜੂਦ ਹੈ। ਮਿਲੀ ਜਾਣਕਾਰੀ ਮੁਤਾਬਕ ਪੁਲਿਸ ਨੇ ਹਾਈਜੈਕ ਕੀਤੀ ਬੱਸ ਨੂੰ ਚਾਰੋਂ ਪਾਸਿਓਂ ਘੇਰ ਲਿਆ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਕਿ ਡਰਾਈਵਰ ਖਿੜਕੀ ਚੋਂ ਛਾਲ ਮਾਰ ਕੇ ਭੱਜਣ 'ਚ ਕਾਮਯਾਬ ਹੋ ਗਿਆ। ਪੁਲਿਸ ਵੀ ਸ਼ੱਕੀ ਨਾਲ ਲਗਾਤਾਰ ਗੱਲਬਾਤ ਕਰ ਰਹੀ ਹੈ। ਇੱਕ ਬੰਦੂਕਧਾਰੀ ਨੇ ਡਾਊਨਟਾਊਨ ਲਾਸ ਏਂਜਲਸ 'ਚ ਇੱਕ ਬੱਸ ਨੂੰ ਹਾਈਜੈਕ ਕਰ ਲਿਆ ਤੇ ਪੁਲਿਸ ਵੱਲੋਂ ਪਿੱਛਾ ਕੀਤੇ ਜਾਣ ਦੌਰਾਨ ਯਾਤਰੀਆਂ ਨੂੰ ਬੰਧਕ ਬਣਾ ਲਿਆ। ਮਿਲੀ ਸੂਚਨਾ ਅਨੁਸਾਰ ਇਹ ਘਟਨਾ ਬੁੱਧਵਾਰ ਸਵੇਰੇ ਤੜਕੇ ਵਾਪਰੀ। ਅਧਿਕਾਰੀਆਂ ਨੇ ਪੂਰੇ ਸ਼ਹਿਰ 'ਚ ਤੇਜ਼ ਰਫ਼ਤਾਰ ਨਾਲ ਬੱਸ ਦਾ ਪਿੱਛਾ ਕੀਤਾ। ਹਾਲਾਂਕਿ ਪੁਲਿਸ ਵੱਲੋਂ ਪਿੱਛਾ ਕਰਨ ਦੌਰਾਨ ਅਜਿਹਾ ਸਮਾਂ ਵੀ ਆਇਆ ਜਦੋਂ ਵਾਹਨ ਇੱਕ ਤਰਫਾ ਸੜਕ ਤੇ ਗਲਤ ਦਿਸ਼ਾ 'ਚ ਚਲਾ ਗਿਆ। ਪੁਲਿਸ ਨੇ ਬੱਸ ਦੇ ਟਾਇਰਾਂ ਨੂੰ ਵਿਗਾੜਨ ਲਈ ਸਪਾਈਕ ਪੱਟੀਆਂ ਦੀ ਵਰਤੋਂ ਕੀਤੀ। ਇਸ ਕਾਰਨ ਬੱਸ ਰੁਕ ਗਈ ਤੇ ਉਸ ਦਾ ਰਸਤਾ ਬਖਤਰਬੰਦ ਵਾਹਨਾਂ ਨੇ ਰੋਕ ਲਿਆ। ਬੰਦੂਕਧਾਰੀ ਪੁਲਿਸ ਨਾਲ ਗੋਲੀਬਾਰੀ 'ਚ ਫੜਿਆ ਗਿਆ, ਜਿਸ ਨੇ ਘੱਟੋ-ਘੱਟ ਇੱਕ ਵਿਅਕਤੀ ਨੂੰ ਬੰਧਕ ਬਣਾ ਲਿਆ ਸੀ। ਘਟਨਾ ਨਾਲ ਜੁੜੇ ਇੱਕ ਗਵਾਹ ਨੇ ਕਿਹਾ, ਇਹ ਫਿਲਮ ਸਪੀਡ ਵਰਗਾ ਲੱਗ ਰਿਹਾ ਸੀ। ਦੂਜੇ ਗਵਾਹ ਅਨੁਸਾਰ ਹਥਿਆਰਬੰਦ ਪੁਲਿਸ ਲਗਾਤਾਰ ਲਾਊਡ ਸਪੀਕਰ ਰਾਹੀਂ ਸ਼ੱਕੀ ਨਾਲ ਗੱਲ ਕਰ ਰਹੀ ਹੈ। ਹਾਲਾਂਕਿ ਸ਼ੁਰੂਆਤੀ ਤੌਰ ਤੇ ਇਹ ਸਪਸ਼ਟ ਨਹੀਂ ਹੋ ਸਕਿਆ ਕਿ ਹਾਈਜੈਕ ਕੀਤੀ ਗਈ ਬੱਸ 'ਚ ਕਿੰਨੇ ਲੋਕ ਸਨ। ਅਜਿਹਾ ਜਾਪਦਾ ਹੈ ਕਿ ਡਰਾਈਵਰ ਬੱਸ ਨੂੰ ਕਿਸੇ ਹਥਿਆਰਬੰਦ ਅਗਵਾਕਾਰ ਦੇ ਨਿਰਦੇਸ਼ਾਂ ਹੇਠ ਚਲਾ ਰਿਹਾ ਸੀ, ਜੋ ਕਿ ਪਹਿਲਾਂ ਗੋਲੀਬਾਰੀ ਦੀ ਘਟਨਾ ਨਾਲ ਜੁੜਿਆ ਹੋਇਆ ਸੀ। ਬੀਤੇ ਦਿਨ ਅਮਰੀਕਾ ਦੇ ਇੰਡੀਆਨਾ ਸਟੇਟ ਦੀ ਪੁਲਿਸ ਨੇ ਰੂਟ 194 ਦੇ ਉੱਤੇ ਇੱਕ ਰੂਟੀਨ 'ਚ ਵਪਾਰਕ ਵਾਹਨ ਸਟਾਪ ਤੇ ਇੱਕ ਟਰੱਕ ਦੀ ਜਾਂਚ ਪੜਤਾਲ ਦੌਰਾਨ ਨਸ਼ੀਲੇ ਪਦਾਰਥਾਂ ਦਾ ਇੱਕ ਮਹੱਤਵਪੂਰਨ ਪਰਦਾਫਾਸ਼ ਕੀਤਾ ਹੈ।
ਸਵੇਰੇ ਕਰੀਬ 9:30 ਵਜੇ ਦੇ ਲਾਗੇ ਵਪਾਰਕ ਵਹੀਕਲ ਐਨਫੋਰਸਮੈਂਟ ਡਿਵੀਜ਼ਨ ਦੇ ਅਧਿਕਾਰੀਆਂ ਨੇ ਸਟੇਟ ਰੋਡ 49 ਤੋਂ 2 ਮੀਲ ਦੀ ਦੂਰੀ ਤੇ ਪੂਰਬ 'ਚ ਸਥਿਤ ਈਸਟਬਾਊਂਡ ਵੇਟ ਸਟੇਸ਼ਨ ਦੇ ਨਿਯਮਾਂ ਦੀ ਉਲੰਘਣਾ ਕਰਨ ਲਈ ਟਰੱਕ ਨੂੰ ਰੋਕਿਆ। ਇਸ ਦੌਰਾਨ ਜਦੋਂ ਇੰਡੀਆਨਾ ਰਾਜ ਦੀ ਪੁਲਿਸ ਨੇ K9 ਨਾਮੀ ਖੋਜੀ ਕੁੱਤਿਆਂ ਦੇ ਯੂਨਿਟ ਨੂੰ ਵਾਹਨ ਦੇ ਆਲੇ-ਦੁਆਲੇ ਚੈੱਕ ਕਰਨ ਲਈ ਘੁਮਾਇਆ ਤੇ ਇੱਕ ਹਵਾ ਸੁੰਘਣ ਲਈ ਲਿਆਂਦਾ ਗਿਆ ਕੁੱਤਾ, ਤਾਂ ਕੁੱਤਿਆਂ ਨੇ ਅਫਸਰਾਂ ਨੂੰ ਇੱਕ ਟਰੱਕ 'ਚ ਨਸ਼ਿਆਂ ਦੀ ਮੌਜੂਦਗੀ ਬਾਰੇ ਸੁਚੇਤ ਕੀਤਾ। ਜਦੋਂ ਟਰੱਕ ਟ੍ਰੇਲਰ ਦੀ ਤਲਾਸ਼ੀ ਲਈ ਗਈ ਤਾਂ ਪੁਲਿਸ ਨੂੰ ਉਸ ਵਿੱਚੋਂ 123.9 ਕਿਲੋਗ੍ਰਾਮ ਚਿੱਟਾ ਪਾਊਡਰ ਪਦਾਰਥ ਬਰਾਮਦ ਹੋਇਆ, ਜੋ ਬਾਅਦ 'ਚ ਫੀਲਡ ਟੈਸਟ ਦੁਆਰਾ ਟੈਸਟ ਕਰਨ ਤੇ ਪਤਾ ਲੱਗਾ ਕਿ ਇਹ ਕੋਕੀਨ ਹੈ। ਟਰੱਕ ਚਾਲਕ ਕੈਨੇਡਾ ਦਾ ਰਹਿਣ ਵਾਲਾ 49 ਸਾਲਾ ਡਰਾਈਵਰ, ਜਿਸ ਦਾ ਨਾਮ ਨਸੀਬ ਚਿਸ਼ਤੀ ਹੈ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਜੋ ਪੋਰਟਰ ਕਾਉਂਟੀ ਨਾਂ ਦੀ ਜੇਲ੍ਹ 'ਚ ਹੈ, ਬੰਦ ਹੈ। ਹੁਣ ਉਸ ਨੂੰ ਗੰਭੀਰ ਦੋਸ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ, ਜਿਸ ਵਿੱਚ ਕੋਕੀਨ ਦੇ ਲੈਵਲ ਦੇ 3 ਦੇ ਅਪਰਾਧਿਕ ਸੰਗੀਨ ਜੁਰਮ ਉਸ ਉੱਤੇ ਲੱਗੇ ਨੇ। ਦੋਸ਼ ਸਾਬਤ ਹੋਣ ਤੇ ਉਸ ਨੂੰ ਲੰਬੀ ਜੇਲ੍ਹ ਦੀ ਸਜ਼ਾ ਹੋ ਸਕਦੀ ਹੈ। ਇੰਨੀ ਵੱਡੀ ਮਾਤਰਾ 'ਚ ਉਸਨੇ ਕੋਕੀਨ ਟ੍ਰੇਲਰ ਦੇ ਪਿੱਛੇ ਲੱਦੇ ਲੋਡ ਦੇ ਵਿੱਚੋਂ ਪੈਕਟ ਬਰਾਮਦ ਹੋਏ ਨੇ। ਇੱਕ ਹੈਰਾਨੀਜਨਕ ਘਟਨਾ 'ਚ ਕੈਲੀਫੋਰਨੀਆ ਦੇ ਇੱਕ ਫਾਇਰ ਫਾਈਟਰ ਨੂੰ ਪਿਛਲੇ 6 ਮਹੀਨਿਆਂ ਦੌਰਾਨ ਰਾਜ 'ਚ ਪੰਜ ਵੱਖ-ਵੱਖ ਥਾਵਾਂ ਤੇ ਕਥਿਤ ਤੌਰ ਤੇ ਅੱਗ ਲਾਉਣ ਦੇ ਦੋਸ਼ਾਂ ਤਹਿਤ ਗ੍ਰਿਫਤਾਰ ਕਰ ਲੈਣ ਦੀ ਖਬਰ ਹੈ। ਏਜੰਸੀ ਵੱਲੋਂ ਜਾਰੀ ਪ੍ਰੈਸ ਬਿਆਨ ਅਨੁਸਾਰ ਇੰਜੀਨੀਅਰ ਹਾਰਬਰਟ ਹਰਨਾਂਡੇਜ਼ ਨੂੰ ਮੈਂਡੋਸਿਨੋ ਕਾਉਂਟੀ, ਕੈਲੀਫੋਰਨੀਆ 'ਚ ਇੱਕ ਫਾਇਰ ਸਟੇਸ਼ਨ ਤੋਂ ਕੈਲੀਫੋਰਨੀਆ ਫਾਇਰ ਲਾਅ ਐਨਫੋਰਸਮੈਂਟ ਅਫਸਰਾਂ ਨੇ ਜੰਗਲ ਨੂੰ ਅੱਗ ਲਾਉਣ ਦੇ ਸ਼ੱਕ ਤਹਿਤ ਗ੍ਰਿਫਤਾਰ ਕੀਤਾ ਹੈ। ਕੈਲੀਫੋਰਨੀਆ ਅੱਗ ਬੁਝਾਊ ਵਿਭਾਗ ਦੇ ਡਾਇਰੈਕਟਰ ਤੇ ਮੁਖੀ ਜੋ ਟਾਇਲਰ ਨੇ ਇੱਕ ਬਿਆਨ 'ਚ ਕਿਹਾ ਕਿ ਮੈਨੂੰ ਇਹ ਜਾਣ ਕੇ ਹੈਰਾਨੀ ਹੋਈ ਕਿ ਸਾਡਾ ਇੱਕ ਮੁਲਾਜ਼ਮ ਵੀ ਜਨਤਾ ਦਾ ਭਰੋਸਾ ਤੋੜ ਸਕਦਾ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV punjab.